ਤੇ ਇਹ ਲੋਕਾਂ ਨੂੰ ਤੰਗ ਕਰ ਰਿਹਾ।
ਨਹੀਂ, ਹੁਣ ਆ ਪਬਲਿਕ ਪਬਲਿਕ ਦਾ ਗ- ਗਾਲ ਘੁੱਟਣ ਦਾ ਕੋਈ ਤਰੀਕਾ ਥੋੜੀ ਆ।
ਬਿਲਕੁਲ ਜੀ,
ਇਹ ਕੋਈ ਬਿਲਕੁਲ ਧੱਕਾ ਕਿ ਲੋਕਤੰਤਰ ਹੈ, ਇਹਨੂੰ ਲੋਕਤੰਤਰ ਕਹਿੰਦੇ ਕੋਈ? ਇਹ ਕੋਈ ਤਰੀਕਾ ਥੋੜਾ ਭਾਜੀ।
ਬਿਲਕੁਲ।
ਵੇਖੋ, ਇੱਕ ਪਾਸੇ ਹੁਣ ਅਸੀਂ ਪੇਸ਼ੈਂਟ ਆ, ਮੈਂ ਆਵੇ ਲਵਾ ਗਿਆ, ਡਿਪ ਲਵਾ ਗਿਆ, ਤੇ ਤੇ ਇਹ ਗੱਲ ਇਹ ਪਾਸੇ ਇਹ ਤਾਂ ਧੱਕਾ, ਸ਼ਰੇਆਮ ਧੱਕਾ ਵਾ, ਦਿਨ ਦਿਹਾੜੇ ਧੱਕਾ।
ਵੇਖੋ ਜੀ, ਆ ਵੱਡੀ ਗੱਲ ਹੈ ਕਿ ਪੇਸ਼ੈਂਟ ਹਸਪਤਾਲ ਦੇ ਵਿੱਚ ਇਹਨਾਂ ਜਾਣਾ, ਇਹ ਧੱਕੇਸ਼ਾਹੀ ਹੋਈ ਹੈ। ਤੁਸੀਂ
ਇੱਕ ਪਾਸੇ ਤੇ ਮਾਨ ਸਾਹਿਬ ਕਹਿੰਦੇ ਸੀ ਜੀ ਨਹੀਂ, ਇਹੋ ਜਿਹੀਆਂ ਗੱਲਾਂ ਕਦੀ ਮੁਸ਼ਕਿਲਾਂ ਨਹੀਂ ਆਊਗੀ, ਤੇ ਆ ਇਹਦੋਂ ਹੁਣ ਦੱਸੋ, ਤੁਸੀਂ ਦੱਸੋ, ਤੁਸੀਂ ਆਪਣੇ ਵੇਖੋ, ਤੁਸੀਂ ਵਿਖਾਓ ਸਾਰਾ ਕੁਝ। ਹੁਣ ਜਾਣਾ ਕਿੱਧਰ ਆ ਦੱਸ? ਹੁਣ ਖਾੜੇ ਚਲੇ ਜਾਈਏ, ਜਾਣਾ ਤੇ ਅਸੀਂ ਹਰੀਕੇ, ਜਾਣਾ ਹੀ ਹਰੀਕੇ ਬੂਟ ਚੰਦਰੂ ਆ।
ਜਾਣਾ ਕਿੱਧਰ ਹੈ ਤੁਸੀਂ ਤੇ ਕਿੱਥੋਂ ਆਏ? ਛੁੱਟੀ ਲੈ ਕੇ ਆਏ ਤੁਸੀਂ ਵਿਜੇ ਦੇ ਹਸਪਤਾਲ ਚੋਂ?
ਇੱਥੋਂ ਆ ਪੇਜ ਆਪਣੇ ਵਿਜੇ ਹਸਪਤਾਲ ਚੋਂ। ਹਾਂ, ਇਹ ਕੋਈ ਤਰੀਕਾ ਥੋੜਾ ਭਾਜੀ?
ਵੇਖੋ,
ਇਹ ਤੇ ਬਿਲਕੁਲ ਧੱਕਾ, ਸ਼ਰੇਆਮ ਧੱਕਾ, ਦਿਨ ਦਿਹਾੜੇ ਧੱਕਾ।
ਇਹ ਵੇਖੋ, ਬਜ਼ੁਰਗ ਜੀ ਨੇ ਹਰੀਕੇ ਜਾਣਾ ਵਾ, ਪੇਸ਼ੈਂਟ ਹੈ, ਇੱਥੋਂ ਛੁੱਟੀ ਲੈ ਕੇ ਆਏ ਵਿਜੇ ਦੇ ਹਸਪਤਾਲ ਤੋਂ।
ਇਹ ਕੋਈ ਕੰਮ ਥੋੜੀ ਹੈ ਇਹਦੇ ਭਾਜੀ, ਇਹ ਤੇ ਇਹ ਤੇ ਕੋਈ ਇਨਸਾਫ ਆ?
ਤੁਸੀਂ
ਇਹ ਤੇ ਹੁਣ ਸ਼ਰੇਆਮ ਧੱਕੇ ਵਾਲੀ ਗੱਲ ਆ।
ਤੁਹਾਡਾ ਕੀ ਸੋਚ ਹੈ ਜਿਹੜੇ ਇਸ ਟਾਈਮ ਹੁਣ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਹੈ ਤੇ ਕੀ ਚਾਹਾਂ ਹੋਣਾ ਚਾਹੀਦਾ?
ਅਜੇ ਭਾਜੀ ਵੇਖੋ, ਲੋਕ ਸਭਾ ਦੀਆਂ ਚੋਣਾਂ ਵਾ, ਜੇ ਅੱਜ ਸਾਡੇ ਨਾਲ ਕੋਈ ਹੁੰਦਾ ਤੇ ਕੱਲ ਨੂੰ ਬੀਤੀ ਕੱਲ ਨੂੰ ਕੀ ਹੋਊਗਾ?
ਕੱਲ ਨੂੰ ਕੀ ਹੋਵੇ? ਬਹੁਤ ਵਧੀਆ ਬਜ਼ੁਰਗ ਹਾਂ,
ਚਾਰ ਚਾਰ ਜੂਨ ਤੋਂ ਬਾਅਦ ਸਾਡੇ ਨਾਲ ਕੀ ਹੋਊਗਾ ਦੱਸੋ?
ਬਿਲਕੁਲ ਜੀ।
ਆ ਲੋਕਤੰਤਰ ਥੋੜੀ ਹੈ।
ਤੇ ਇਹ ਤੁਸੀਂ ਇਹ ਵੇਖੋ ਜੀ, ਸ਼ਰੇਆਮ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ। ਵੀਰੇ, ਕੀ ਕਹਿਣਾ ਚਾਹੁੰਦੇ ਜਿਹੜੀ ਪਬਲਿਕ ਨੂੰ ਤੰਗੀ ਆ ਰਹੀ ਹੈ?
ਵੇਖੋ ਜੀ, ਕਹਿੰਦੇ ਆ ਜੀ ਆਮ ਪਾਰਟੀ ਦੀ ਸਰਕਾਰ ਆ ਤੇ ਆਮ ਬੰਦਿਆਂ ਨੂੰ ਹੀ ਤਕਲੀਫ ਹੋ ਰਹੀ ਆ, ਤੇ ਸਵੇਰ ਦਾ ਲਾ ਲਓ ਇੱਕ ਕੋਈ ਕਿਸੇ ਨੇ ਲੰਘਣਾ ਹੈ ਗਰੀਬ ਬੰਦੇ ਤੇ।
ਬਿਲਕੁਲ। ਹੂੰ ਤੁਸੀਂ ਕਿੱਧਰ ਨੂੰ ਜਾਣਾ? ਵਾਪਸ ਆ ਗਏ ਗੱਡੀ?
ਅਸੀਂ ਤਾਂ ਵੇਖੋ ਜੀ ਅੰਮ੍ਰਿਤਸਰ ਨੂੰ ਜਾਣਾ ਹੈ ਤੇ ਕੋਈ ਲਾ ਲਓ ਕੋਈ ਸਿਸਟਮ ਹੈ ਨਹੀਂ ਆ ਕਿ ਆਮ ਬੰਦੇ ਨੂੰ ਇੰਨੀ ਪਰੇਸ਼ਾਨੀ।
ਹਾਂ, ਇਧਰੋਂ ਕਿੱਧਰੋਂ ਆਏ ਤੁਸੀਂ?
ਅਸੀਂ ਤੇ ਇੱਧਰੋਂ ਖਾਲੜੇ ਵਾਲੇ ਬੰਨਿਓ ਆ ਰਹੇ ਆ ਜੀ।
ਤੇ ਅੰਮ੍ਰਿਤਸਰ ਜਾਣਾ ਤੁਸੀਂ, ਤੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਅੰਮ੍ਰਿਤਸਰ ਜਾਣਾ ਜੀ। ਬਹੁਤ ਨਿਕੰਮੀ ਸਰਕਾਰ ਹੈ ਜੀ, ਬੇੜਾ ਗਰਕ ਕਰਤਾ ਇਹਨਾਂ ਨੇ ਇੱਕ ਹਿਸਾਬ ਦਾ।
ਬਿਲਕੁਲ।
ਹਾਂਜੀ,
ਇਹ ਤੇ ਭਗਵੰਤ ਮਾਨ ਜੀ ਆਂਦੇ ਕਿ ਅਸੀਂ ਕੋਈ ਸਿਕਿਉਰਿਟੀ ਨਹੀਂ ਰੱਖਣੀ, ਬੜੀਆਂ ਬੜੀਆਂ ਗੱਲ।
ਮੈਂ ਉਹ ਕਹਿ ਰਿਹਾ ਜੀ, ਇਹ ਹਜੇ ਆਮ ਬੰਦੇ ਦੀ ਸਰਕਾਰ ਆ, ਤੇ ਜੇ ਕੋਈ ਲਾ ਲਓ ਆ ਜੇ ਕੋਈ ਬੰਦਾ ਪੋਲੀਟੀਸ਼ੀਅਨ ਆ ਜੇ ਤੇ ਕੀ ਹਾਲ ਹੋਵੇ ਦੱਸੋ ਆਮ ਬੰਦੇ ਦਾ।
ਬਿਲਕੁਲ ਬਿਲਕੁਲ। ਕੀ ਹਾਲ ਹੋਵੇ।
ਇਹ ਤੇ ਲਾ ਲਓ ਪਹਿਲੇ ਸਰਕਾਰਾਂ ਨਾਲੋਂ ਵੀ ਬੁਰਾ ਹਾਲ ਕਰਤਾ ਜੀ ਇਹਨਾਂ ਨੇ, ਕਦੀ ਇੰਨੀ ਤੰਗੀ ਹੋਈ ਨਹੀਂ।
ਤੇ ਆ ਹੁਣ ਜਿਹੜੀਆਂ ਲੋਕ ਸਭਾ ਚੋਣਾਂ ਆ ਜਾ ਰਹੀਆਂ, ਤੁਹਾਨੂੰ ਖੇਮਕਰਨ ਜਿਹੜਾ ਖਡੂਰ ਸਾਹਿਬ ਹਲਕੇ ਤੋਂ ਕਿਹਦੀ ਜਿਹੜੀ ਸਪੋਰਟ ਕਰਨੀ
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਪੂਰੀ ਇਹਨਾਂ ਦੀ ਫੱਟੀ ਪੂਚੀ ਜਾਊਗੀ, ਕੋਈ ਸਾਰ ਨਹੀਂ ਜੀ ਇਹਨਾਂ ਦੇ।
ਤੇ ਕਿਹਦਾ ਤੁਹਾਡਾ, ਤੁਸੀਂ ਨੌਜਵਾਨ ਜੇ, ਕਿਹਦਾ ਤੁਹਾਡਾ ਚਾਹੀਦਾ ਵੀ ਇੱਥੇ ਜਿਹੜਾ ਗੱਲ ਕਰ ਸਕਦੇ ਨੌਜਵਾਨਾਂ ਵਾ?
ਅਸੀਂ ਤਾਂ ਵੇਖੋ ਜੀ ਹਜੇ ਤਾਂ ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਜੀ, ਬਾਕੀ ਅਸੀਂ ਲਾ ਲਓ ਸਾਰਿਆਂ ਦੇ ਕਹਿ ਸਕਦੇ ਇਹਨਾਂ ਦਾ ਤਾਂ ਬਿਲਕੁਲ ਪੱਤਾ ਕੱਟਿਆ ਜੀ।
ਜੀ ਕੱਟਿਆ ਜੀ। ਬਹੁਤ ਜੀ ਧੰਨਵਾਦ ਜੀ।
ਹਾਂਜੀ ਹਾਂਜੀ।
ਇਹ ਜੀ ਭਿੱਖੀਵਿੰਡ ਖੜੇ ਆਪਾਂ ਇੱਥੇ ਖਾਲੜਾ ਰੋਡ ਤੇ ਬੈਰੀਕੇਡ। ਇਹਨਾਂ ਵੀਰਾਂ ਨੇ ਅੰਮ੍ਰਿਤਸਰ ਜਾਣਾ ਸੀ, ਅੰਮ੍ਰਿਤਸਰ ਤੋਂ ਇਹਨਾਂ ਵਾਪਸ ਅੰਮ੍ਰਿਤਸਰ ਜਾ ਰਹੇ, ਖਾੜੇ ਵਾਲੀ ਸਾਈਡ ਤੋਂ ਆ ਰਹੇ। ਇੱਥੇ ਜਿਹੜੇ ਆ ਇਹ ਬੈਰੀਕੇਡ ਲੱਗੇ ਹੋਏ ਆ ਇਹ ਖਾਲੜਾ ਚੌਂਕ ਦੇ। ਇੱਥੇ ਖਾਲੜਾ ਸੜਕ ਦਾ ਬੰਦ ਕੀਤਾ ਕਿਉਂਕਿ ਇੱਥੋਂ ਇਹਨਾਂ ਨੇ ਅੰਮ੍ਰਿਤਸਰ ਜਾਣਾ ਹੈ।
ਉਹ ਖਾੜੇ ਦੀਆਂ ਫੋਟੋਆਂ ਖਿੱਚੀ ਆ।
ਇੱਥੋਂ ਵੱਡੀਆਂ ਵੱਡੀਆਂ ਗੱਲਾਂ ਕਰਨਾ ਨੇ ਕੁਛ ਨਹੀਂ ਹੁੰਦਾ। ਇਹ ਪਬਲਿਕ ਦੇ ਵਿੱਚ ਆਣ ਕੇ ਵੇਖੋ ਕਿ ਪਬਲਿਕ ਦਾ ਹਾਲ ਕੀ ਹੋ ਰਿਹਾ। ਬਾਬਾ ਜੀ, ਕੀ ਇੱਥੇ ਇਹ ਸਹੀ ਹੋ ਰਿਹਾ ਜੋ ਹੋ ਰਿਹਾ ਇੱਥੇ?
ਮਹਾਰਾਜ ਜੀ, ਕੀ ਆਖ ਸਕਦੇ, ਜੋ ਕੁਝ ਵੀ ਆ ਠੀਕ ਹੀ ਆ, ਜੋ ਕੁਝ ਕਰੀ ਜਾਂਦੇ ਆ।
ਮੁਸ਼ਕਲਾਂ ਆ ਰਹੀਆਂ ਵੇਖੋ ਪਬਲਿਕ ਨੂੰ, ਜੋ ਕੋਈ ਟ੍ਰੈਫਿਕ ਜਿਹੜੀ ਆ, ਬੜੀਆਂ ਬੜੀਆਂ ਮੁਸ਼ਕਲਾਂ ਆ ਰਹੀਆਂ। ਇੱਥੇ ਖੜ ਕੇ ਦੇਖ ਰਹੇ ਹੋ ਤੁਸੀਂ, ਇਸ ਦਾ ਜਿਹੜਾ ਜਵਾਬ ਆ ਤੁਸੀਂ ਸਾਰੇ ਆਪੋ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ ਜੀ।